ਕਾਗਜ਼ ਤੇ ਲਿਖਿਆ ਲਾਡ ਵੀ ਲਡਾਏ, ਕੱਲੇ ਕੱਲੇ ਅੱਖਰ 'ਚ ਚਾਅ ਵੀ ਲੁਕਾਏ। ਲੱਗੇ ਟੁੱਟੇ ਹੋਏ ਦਿਲ ਨੂੰ ਦਲਾਸੇ ਵਰਗਾ, ਇੱਕ ਗੀਤ ਲਿਖਿਆ ਮੈਂ ਤੇਰੇ ਹਾਸੇ ਵਰਗਾ। ਅੱਖੀਆਂ ਦਾ ਝਾਕਾ ਤੇਰਾ ਤੀਰ ਵਰਗਾ, ਪਾਉਂਦਾ ਏ ਭੁਲੇਖਾ ਕਿਸੇ ਹੀਰ ਵਰਗਾ। ਦਿੱਤੀ ਫੱਕਰ ਫਕੀਰ ਦੀ ਕੋਈ ਰੱਖ ਵਰਗਾ, ਇੱਕ ਗੀਤ ਲਿਖਿਆ ਮੈਂ ਤੇਰੀ ਅੱਖ ਵਰਗਾ। ਪਾਣੀਆਂ ਤੋਂ ਕੋਰਾ ਮੇਰੇ ਹੱਥਾਂ ਵਿੱਚ ਸੀ, ਰੱਬ ਦੇ ਵੀ ਨਾਂ ਨਾਲੋਂ ਕਿਤੇ ਸੁੱਚਾ ਵੀ। ਕੋਰੇ ਕੱਚ ਦੀ ਚੜ੍ਹਾਈ ਕਿਸੇ ਵੰਗ ਵਰਗਾ, ਇੱਕ ਗੀਤ ਲਿਖਿਆ ਮੈਂ ਤੇਰੀ ਸੰਗ ਵਰਗਾ। ਜਾਨ ਤੋਂ ਪਿਆਰਾ ਤੇਰੇ ਨਾਂ ਹੋ ਗਿਆ, ਉੱਡਦੇ ਹੋਏ ਬੱਦਲਾਂ ਦੀ ਛਾਂ ਹੋ ਗਿਆ। ਚੜ੍ਹੀ ਪੋਹ ਦੇ ਮਹੀਨੇ ਨਿੱਘੀ ਧੁੱਪ ਵਰਗਾ, ਇੱਕ ਗੀਤ ਲਿਖਿਆ ਮੈਂ ਤੇਰੀ ਚੁੱਪ ਵਰਗਾ। ਫੇਰ ਸੋਚਿਆ ਮੈਂ ਕੀ ਕੀ ਲੇਖਾਂ ਤੇਰੇ ਬਾਰੇ, ਸੁੰਨੇ ਰਹਿ ਗਏ ਗੋਸਲ ਦੇ ਤਖ਼ਤ ਹਜ਼ਾਰੇ। ਮੰਗੀ ਤੇਰੇ ਖੇੜਿਆਂ ਦੀ ਸਦਾ ਸੁੱਖ ਵਰਗਾ, ਇੱਕ ਗੀਤ ਲਿਖਿਆ ਮੈਂ ਤੇਰੇ ਦੁੱਖ ਵਰਗਾ, ਇੱਕ ਗੀਤ ਲਿਖਿਆ ਮੈਂ ਤੇਰੇ ਦੁੱਖ ਵਰਗਾ।